ਹੈਲੋ ਗਾਇਸ, ਅੱਜ ਆਪਾਂ ਵੀ ਕਰ ਦਿੱਤੀਆਂ ਸੀ ਕਬੂਤਰੀਆਂ ਵੀ ਬਦਾਮਾਂ ਤੇ, ਸ਼ਾਖੀ, ਚਿੱਟੀਆਂ ਅੱਖਾਂ ਦੀ ਤੇ ਖੱਟੀਆਂ ਅੱਖਾਂ ਦੀ। ਇਹ ਆਪਾਂ ਤਿੰਨੇ ਕਰ ਦਿੱਤੀਆਂ ਸੀ ਬਦਾਮਾਂ ਤੇ। ਤੇ ਅੱਜ ਆਪਾਂ ਇਹਨਾਂ ਨੂੰ ਕੀਤਾ ਬਦਾਮਾਂ ਤੇ, ਤੇ ਹੁਣ ਰੋਜ਼ ਹੀ ਪਾਵਾਂ ਕਰਾਂਗਾ ਬਦਾਮ। ਤੇ ਐਂਡ ਸ਼ਾਕਾ ਜਿਹੜਾ ਕਬੂਤਰ ਹੈਗਾ ਸੀ, ਜਿਹੜਾ ਵੀਡੀਓ ਮੇਂ ਆਇਆ ਸੀ ਅੱਗੇ, ਤੇ ਉਹਨੂੰ ਆਪਾਂ ਕਰ ਦਿੱਤਾ ਸੀ ਬੰਦ। ਉਹ ਵਿੱਚੋਂ ਖਰਾਬੀਆਂ ਜਿਹੀ ਕਰਨ ਲੱਗ ਪਿਆ ਸੀ। ਉਹ ਵੀ ਤੁਹਾਨੂੰ ਵਿਖਾ ਦਿੰਨੇ ਕਿਹੜਾ ਇੱਥੇ ਹੋਣਾ। ਉਹ ਬੈਠਾ, ਉਹ ਕੱਲਾ ਬੈਠਾ ਇੱਟ ਵਾਲੇ ਪਾਸੇ। ਉਹਨੂੰ ਕਰ ਦਿੱਤਾ ਆਪਾਂ ਬੰਦ ਤੇ ਐਂਡ ਉਹਨੂੰ ਹੁਣ ਬੰਦ ਹੀ ਰੱਖਾਂਗੇ। ਤੇ ਅੱਜ ਆਪਾਂ ਲਵਾਉਂਦੇ ਪਏ ਸੀ ਬੱਚਿਆਂ ਨੂੰ ਧੁੱਪ, ਤੇ ਆ ਬੱਚੇ ਧੁੱਪ ਦੇ ਨਾਲ ਲੱਗਦੀ ਪਈ ਹੈ ਕਿ ਬੱਚਿਆਂ ਨੂੰ ਧੁੱਪ ਧੁੱਪ ਲਵਾ ਕੇ ਫਿਰ ਅਗਾਂਹ ਨੂੰ ਸੀਜ਼ਨ ਵੀ ਹੁਣ ਨੇੜੇ ਹੀ ਆ ਬਾਜੀਆਂ ਦਾ, ਤੇ ਬਾਜੀਆਂ ਆਪਾਂ ਛੱਡਾਂਗੇ। ਬਾਕੀ ਚਾਰਾਂ ਛੱਡੀਆਂ ਸੀ, ਚਾਰ ਹੀ ਹਾਰ ਗਏ। ਕੋਈ ਨਾ, ਹੁੰਦਾ ਰਹਿੰਦਾ, ਬਾਕੀ ਕੋਈ ਨਾ ਜਿੱਤਾਂਗੇ, ਹੌਸਲਾ ਨਹੀਂ ਢਾਹਣਾ ਚਾਹੀਦਾ। ਬਾਕੀ ਰੱਬ ਤੇ ਰੱਖੋ ਬਸ। ਆਹ ਇੱਕ ਕਬੂਤਰੀ ਅੰਦਰ ਬੈਠੀ ਆ ਤੇ ਉਹ ਬਾਕੀ ਕਬੂਤਰ, ਉਹਨਾਂ ਨੂੰ ਪਾਏ ਆਪਾਂ ਦਾਣੇ। ਦਾਣੇ ਆਪਾਂ ਚੈੱਕ ਕਰ ਲੈਂਦੇ ਖਾਧੇ ਨੇ ਕੋਈ ਨਹੀਂ। ਬਾਕੀ ਪਾਣੀ ਪੂਣੀ ਆਪਾਂ ਪਾ ਦਿੱਤਾ ਸੀ, ਐਨ ਓਕੇ ਰਿਪੋਰਟਾਂ ਕਰ ਦਿੱਤੀਆਂ। ਦਾਣੇ ਤਾਂ ਚੱਟ ਗਈਆਂ, ਕੋਈ ਨਾ। ਤੇ ਇੱਧਰ ਤਾਂ ਕੰਮ ਸਹੀ ਹੈ। ਬਾਕੀ ਇੱਧਰ ਚੈੱਕ ਕਰ ਲੈਂਦੇ ਆਪਾਂ ਕਬੂਤਰੀਆਂ ਵੱਲੇ ਵੀ। ਕਬੂਤਰੀਆਂ ਦਾਣੇ ਛੱਡੀ ਬੈਠੀਆਂ ਨੇ, ਬਾਕੀ ਪਾਣੀ ਪੂਣੀ ਪੀਤਾ ਕੋਈ ਨਹੀਂ ਨੇ। ਬਾਕੀ ਐਨ ਕਮੈਂਟ ਕਰ ਦਿੱਤਾ ਕਰੋ ਜੇ ਕੋਈ ਚੀਜ਼ ਦੀ ਮਤਲਬ ਸਮਝ ਨਾ ਲੱਗੇ। ਆਪਣੇ ਕੋਲ ਸਾਰਾ ਹੀ ਸਿਸਟਮ ਹੈਗਾ ਆਹ ਆਪਣਾ ਸਾਰਾ ਏਰਾ ਵਗੈਰਾ। ਆ ਗਿਆ ਖੁੱਡਿਆਂ ਵਾਲਾ ਜੁਗਾੜ। ਖਾ ਲਓ ਦਾਣੇ। ਇਹਨਾਂ ਨੂੰ ਪਾਣੇ ਆਪਾਂ ਕਣਕ। ਕਣਕ ਆ ਰਹੀ ਆਪਣੀ ਪਈ। ਕਣਕ ਇਹਨਾਂ ਨੂੰ ਪਾ ਦਿੱਤੇ ਆ ਥੋੜ੍ਹੀ ਜਿਹੀ ਕਣਕ, ਬਾਕੀ ਪਾਣੀ ਸਾਰੀ ਹੈ ਕਿ ਪਾ ਥੋੜ੍ਹੀ ਜਿਹੀ ਦੇਣੇ। ਕਣਕ ਇਹਨਾਂ ਨੂੰ ਪਾ ਦਿੱਤੀ। ਐਂਡ ਓਕੇ ਰਿਪੋਰਟਾਂ ਆਪਾਂ ਕਰ ਦਿੰਦੇ ਇਹਨਾਂ ਨੂੰ, ਦਾਣੇ ਦੂਣੇ ਖਾ ਲੈਣਗੀਆਂ। ਤੇ ਆਇਓ, ਆਇਓ, ਹਾਂ ਹਾਂ। ਕਣਕ ਤਾਂ ਖਾਣਗੀਆਂ, ਕਣਕ ਕਿਉਂ ਨਾ ਖਾਣਗੀਆਂ? ਖਾ ਲਓ, ਖਾ ਲਓ, ਖਾਣਗੀਆਂ ਆਪੇ। ਤੇ ਐਂਡ ਵਲੋਗ ਆਪਣਾ ਰੋਜ਼ ਆਇਆ ਕਰਿਆ ਕਰੇਗਾ, ਐਂਡ ਸਪੋਰਟ ਕੀਤੀ ਕਰੋ ਬਾਈ ਆਪਣੇ ਨੂੰ। ਤੇ ਆਹ ਆਪਾਂ ਕਬੂਤਰ ਤਾੜਨੇ ਆ, ਪਰ ਬਾਈ ਨੇ ਕਿਹਾ ਸੀ 5 ਮਿੰਟ ਰੁਕ ਕੇ, 7 ਮਿੰਟ ਰੁਕ ਕੇ ਤਾੜ ਦੀਂ। ਕੋਈ ਨਾ, ਪਾਣੀ ਕੱਢ ਦਿੰਦੇ ਬਾਹਰ। ਪਾਣੀ ਨਹੀਂ ਰੱਖਣਾ ਚਾਹੀਦਾ ਜਦੋਂ ਕਬੂਤਰ ਆਪਾਂ ਤਾੜਨੇ ਨੇ। ਉਸ ਤੋਂ ਬਾਅਦ 5 ਮਿੰਟ, 6 ਮਿੰਟ ਰੁਕ ਕੇ ਪਾਣੀ ਰੱਖਣਾ ਆਪਾਂ ਕਬੂਤਰਾਂ ਨੂੰ, ਫਿਰ ਕਈ ਵਾਰੀ ਜ਼ੁਕਾਮ ਹੋ ਜਾਂਦਾ ਜਦੋਂ ਤਾਜ਼ਾ ਤਾਜ਼ਾ ਲਏ। ਐਂਡ ਓਕੇ ਰਿਪੋਰਟਾਂ ਐਂਡ ਵਲੋਗ ਦੀ ਕਰਨੇ ਆਪਾਂ ਸਮਾਪਤੀ। ਓਕੇ।